हां जी ਕਿਸਾਨੋ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਹੈ ਤੁਹਾਡਾ ਐਗਰੀਕਲਚਰ ਇਨਫੋਰਮੇਸ਼ਨ ਪੰਜਾਬੀ ਚੈਨਲ 'ਚ ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜਾਣਕਾਰੀ ਜਿਹੜੀ ਸਾਂਝੀ ਕਰਨੀ ਹੈ ਜਿਹੜੀ ਆਪਾਂ ਸਪਰੇਅ ਕਰਵਾਉਨੇ ਆਂ ਖਰਾਕੀ ਤਿੱਤਾਂ ਵਾਲੀ ਜਿਹਦੇ ਵਿੱਚ ਮੈਗਨੀ ਜਿੰਕ ਕਲੀ ਦਾ ਪਾਣੀ ਯੂਰੀਆ ਮੈਗਨੀ 30.5% ਚਾਉਂਦੀ ਹੈ ਜਿੰਕ 21% ਵਾਲੀ 1 ਕਿਲੋ ਜਾਂ 33% ਵਾਲੀ 600 ਤੋਂ 700 ਗ੍ਰਾਮ ਜੇ ਇਸ ਤੋਂ ਬਨਾ ਹੋਰ ਕਿਸੇ ਵੀ ਕਿਸਮ ਦੀ ਜਿੰਕ ਵਰਤਦੇ ਆ ਤਾਂ ਉਨਾ ਵਧੀਆ ਰਿਜ਼ਲਟ ਤੁਹਾਨੂੰ ਨਹੀਂ ਮਿਲੂਗਾ ਹਾਲ ਦੀ ਘੜੀ ਅੱਜ ਦੀ ਤਰੀਕੇ 'ਚ ਕਲੀ ਡਲੇ ਵਾਲੀ ਅੱਧਾ ਕਿਲੋ ਇੱਕ ਏਕੜ ਮਗਰ ਪਿਉਣੀ ਆ ਉਹਦੇ ਨਾਲ 2 ਕਿਲੋ ਤੱਕ ਤੁਸੀਂ 1 ਤੋਂ 2 ਕਿਲੋ ਤੱਕ ਯੂਰੀਆ ਜਾਂ ਜਿਹੜੀ ਨੈਨੋ ਯੂਰੀਆ ਉਹ ਤੁਸੀਂ 70 ml ਪਾ ਲੋ 100 ਪਾ ਲੋ 150 ਪਾ ਲੋ ਉਹ ਮਤਲਬ ਖਰਚੇ ਦੇ ਹਿਸਾਬ ਨਾਲ ਕਿਉਂਕਿ ਜੇ ਜ਼ਿਆਦਾ ਡੋਜ਼ ਪਾਓਗੇ ਤਾਂ ਉਹਦੇ ਥੋੜਾ ਖਰਚਾ ਵਧੂਗਾ 1-2 ਕਿਲੋ ਯੂਰੀਆ ਜਾਂ 50 ਤੋਂ 100 ml ਲੈਣ ਨੂੰ ਯੂਰੀਆ ਤੁਸੀਂ ਪਾ ਸਕਦੇ ਆ ਇਹਦੀ ਸਪਰੇ 150 ਲੀਟਰ ਪਾਣੀ ਦੇ ਵਿੱਚ ਆਪਾਂ ਕਰਨੀ ਆ ਬਾਅਦ ਦੁਪਹਿਰ ਜੇ ਦਿਨ ਚੰਗਾ ਲੱਗੇ ਤਾਂ ਬਹੁਤ ਵਧੀਆ ਸਾਫ਼ ਦਿਨ ਦੇ ਵਿੱਚ ਧੁੱਪ ਲੱਗੀ ਤਾਂ ਇਹਦੀ ਸਪਰੇ ਕਰਨੀ ਕੋਰ ਦੇ ਵਿੱਚ ਜਿਹੜੀ ਕੱਲੀ ਮੈਗਨੀਜ਼ ਸਲਫੇਟ 1 ਕਿਲੋ ਤੇ ਨਾਲ ਕਿਲੋ ਤੋਂ 2 ਕਿਲੋ ਯੂਰੀਆ ਆਪਾਂ ਕਰਵਾਈ ਕਿਉਂਕਿ ਜ਼ਿਆਦਾਤਰ ਖੇਤਾਂ ਦੇ ਵਿੱਚ ਇਹ ਤੱਤਾਂ ਦੀ ਘਾਟ ਆਉਂਦੀ ਹੈ ਹੁਣ ਜਿੰਨੇ ਕੁ ਵੀ ਮੈਂ ਖੇਤ ਅਸੀਂ ਦੇਖ ਰਹੇ ਹਾਂ ਤਕਰੀਬਨ ਜਿਹੜੇ ਮੈਕਸਿਮਮ ਜ਼ਿਆਦਾ ਖੇਤਾਂ ਦੇ ਵਿੱਚ ਮੈਗਨੀਜ਼ ਦੀ ਘਾਟ ਦਿਖਾਈ ਦੇ ਰਹੀ ਹੈ ਜਿੱਥੇ ਕਿਸਾਨ ਵੀਰਾਂ ਨੇ ਸਪਰੇ ਨਹੀਂ ਕੀਤੀ ਜਿੱਥੇ ਆਪਾਂ ਕੋਰਤੇ ਕਰਤੀ ਉਸ ਤੋਂ ਬਾਅਦ ਆਪਾਂ ਹਫ਼ਤੇ ਬਾਅਦ ਪਾਣੀ ਲਾਉਣ ਤੋਂ ਹਫ਼ਤੇ ਬਾਅਦ ਜਾਂ 7 ਦਿਨ ਬਾਅਦ 10 ਦਿਨ ਬਾਅਦ ਜਦੋਂ ਵੀ ਪੈਰਤਰਾ ਹੁੰਦਾ ਉਦੋਂ ਆਪਾਂ ਸਪਰੇ ਕਰ ਸਕਦੇ ਹਾਂ ਤੇ ਜੇ ਜ਼ਰੂਰਤ ਪਵੇ ਤਾਂ ਤੁਸੀਂ ਰਿਪੀਟ ਵੀ ਕਰ ਸਕਦੇ ਹੋ ਕਈ ਵਾਰ ਕੀ ਹੁੰਦਾ ਕਿ ਕਿਸਾਨ ਵੀਰ ਪਾਣੀ ਤੋਂ ਪਹਿਲਾਂ ਸਪਰੇ ਨਹੀਂ ਕਰਦੇ ਫਿਰ ਜਦੋਂ ਪਾਣੀ ਲੱਗ ਜਾਂਦਾ ਘਾਟ ਜ਼ਿਆਦਾ ਹੋ ਜਾਂਦੀ ਹੈ ਭਾਰੇ ਬਾਣਾ ਦੇ ਵਿੱਚ ਜਾਂ ਜਿੱਥੇ ਸਲਫਰ ਤੱਤ ਵੀ ਨਹੀਂ ਪਾਇਆ ਜਾਂਦਾ ਜਾਂ ਜਿੱਥੇ ਸੈੱਲ ਵਾਲੇ ਖੇਤ ਨੇ ਉੱਥੇ ਸਲਫਰ ਤੱਤ ਦੀ ਵੀ ਘਾਟ ਆ ਜਾਂਦੀ ਹੈ ਇਹ ਜਿਹੜੀ ਆਪਾਂ ਸਪਰੇ ਕਰਾਉਣੀ ਇਹਦੇ ਨਾਲ ਕੁਝ ਜਿਹੜੀ ਪਰਸੈਂਟੇਜ ਆ ਉਹ ਸਲਫਰ ਦੇ ਵੀ ਨਾਲ ਮਿਲਦੀ ਕਿਉਂਕਿ ম্যাগਨੀਸ਼ੀਅਮ ਸਲਫੇਟ ਚ ਮੈਗਨੀਸ਼ੀਅਮ ਸਲਫੇਟ ਚ ਵੀ ਤੇ ਜ਼ਿੰਕ ਸਲਫੇਟ ਚ ਵੀ ਜਿਹੜਾ ਸਲਫਰ ਤੱਤ ਹੁੰਦਾ ਪਰ ਫਿਰ ਵੀ ਸਲਫਰ ਤੱਤ ਵਾਲੇ ਖੇਤਾਂ 'ਚ ਜਿਹੜਾ ਜਿਹੜਾ ਪੀਲਾਪਾਣਾ ਉਹ ਮਤਲਬ ਵੱਡੀ ਦੌਗੀ ਦੇ ਰੂਪ 'ਚ ਆਪਾਂ ਨੂੰ ਦਿਸਦਾ ਕਈ ਵਾਰ ਤੇ ਜਿਹੜੇ ਮੈਗਨੀਜ਼ ਜਾਂ ਜ਼ਿੰਕ ਇਹ ਛੋਟੀਆਂ-ਛੋਟੀਆਂ ਦੌਗੀਆਂ ਜਿਹੜੀਆਂ ਕਾਫੀ ਬਣ ਜਾਂਦੀਆਂ ਕਈ ਵਾਰ ਪੱਤੇ ਵੀ ਸੁੱਕਣ ਲੱਗ ਪੈਂਦੇ ਆ ਦੌਗੀ ਵੀ ਬਣ ਜਾਂਦੀ ਹੈ ਤੇ ਪੀੜਾਪਣ ਵੀ ਬੂਟੇ ਦਿਖਾਉਂਦੇ ਆ ਕਾਫੀ ਜਣੀਆਂ ਇਹਦੇ ਕਰਕੇ ਸਮੱਸਿਆ ਆ ਜਾਂਦੀ ਹੈ ਜਿਹੜੇ ਜਿਹੜੇ ਕਿਸਾਨ ਵੀਰਾਂ ਨੇ ਸਪਰੇਅ ਕੀਤੀ ਹੈ ਥੱਲੇ ਫੀਡਬੈਕ ਜ਼ਰੂਰ ਦਿਓ ਫੀਡਬੈਕ ਜਿਹੜਾ ਕਿਸਾਨ ਵੀਰਾਂ ਦਾ ਕਈਆਂ ਦਾ ਆ ਵੀ ਰਿਹਾ ਹੈ ਈਮੇਲ ਤੇ ਵੀ ਤੁਸੀਂ ਲਿਖ ਸਕਦੇ ਆ ਤੁਹਾਡਾ ਬਹੁਤ ਧੰਨਵਾਦ ਜਿਹੜੇ ਕਿਸਾਨ ਵੀਰਾਂ ਨੇ ਜਿਹੜਾ ਫੀਡਬੈਕ ਦਿੱਤਾ ਘੱਟ ਖਰਚੇ ਦੇ ਵਿੱਚ ਬਹੁਤ ਵਧੀਆ ਸਪਰੇਅ ਬਹੁਤ ਵਧੀਆ ਚੰਗੇ ਨਤੀਜੇ ਵਾਲੀ ਇਹ ਸਪਰੇਅ ਹੈ ਕਿਉਂਕਿ ਇਸ ਟਾਈਮ ਆਪਣੇ ਕੋਲ ਸਮਾਂ ਹੁੰਦਾ ਜਦੋਂ ਕਣਕ ਫੋਟ ਕਰ ਰਹੀ ਹੈ ਗਰੋਥ ਕਰ ਰਹੀ ਹੈ ਉਸ ਟਾਈਮ ਤੇ ਉੱਤੇ ਹੀ ਆਪਾਂ ਜਿਹੜੀ ਇਹ ਸਪਰੇਅ ਕਰਨੀ ਹੁੰਦੀ ਹੈ ਜਦੋਂ ਫਸਲ ਆ ਜਿਹੜੀ ਗੋਬਰ ਨੂੰ ਜਾਊਗੀ ਉਦੋਂ ਤੱਕ ਜਿਹੜੇ ਖਰਾਕੀ ਤੱਤਾਂ ਨੂੰ ਪੂਰੇ ਮਿਲ ਗਏ ਹੋਣੇ ਚਾਹੀਦੇ ਆ ਕਣਕ ਦੀ ਫਸਲ ਦੇ ਵਿੱਚ ਖਾਸ ਤੌਰ ਤੇ ਨਾਈਟrogen ਫਾਸਫੋਰਸ ਪੋਟਾਸ਼ ਆਪਾਂ ਖਾਦਾਂ ਦੇ ਰੂਪ ਚ ਥੱਲੇ ਦੇ ਦਿੰਨੇ ਆ ਸਲਫਰ ਵੀ ਦੇ ਦਿੰਨੇ ਆ ਇਹ ਤੋਂ ਬਿਨਾ ਮੈਗਨੀਜ਼ ਤੇ ਜ਼ਿੰਕ ਦੀ ਜ਼ਿਆਦਾ ਘਾਟ ਆਉਂਦੀ ਹੈ ਕਾਫੀ ਖੇਤਾਂ 'ਚ ਹੁਣ ਨਜ਼ਰ ਆ ਰਹੀ ਹੈ ਕਈ ਖੇਤਾਂ ਦੇ ਵਿੱਚ ਕੀ ਹੁੰਦਾ ਕਿ ਪਾਣੀ ਵੀ ਮਾੜਾ ਹੁੰਦਾ ਜਾਂ ਕਈ ਵਾਰ ਚਿੱਟਾ ਸ਼ੂਰਾ ਹੁੰਦਾ ਉਹਦੇ ਕਰਕੇ ਵੀ ਜਿੰਕ ਤੱਤ ਦੀ ਜਿਹੜੀ ਸਪੇਲਟੀ ਆ ਜਾਂਦੀ ਉਹਦੀ ਵੀ ਡੈਫੀਸ਼ੈਂਸੀ ਆਉਂਦੀ ਮੈਗਨੀਜ਼ੀਅਮ ਕਿਉਂਕਿ ਜਿਹੜੇ ਵੱਧ ਸਾਲਟ ਜੇ ਖੇਤ ਦੇ ਵਿੱਚ ਲੂਣੇ ਪਦਾਰਥ ਜਿਆਦਾ ਹੋਣਗੇ ਤਾਂ ਅਪਟੇਕ ਤੱਤਾਂ ਦੀ ਕਰਨੀ ਮੁਸ਼ਕਲ ਹੋ ਜਾਂਦੀ ਹੈ ਜਾਂ ਜਿੱਥੇ ਰੇਤਲੇ ਹਲਕੇ ਬਾਣਾ ਉੱਥੇ ਵੀ ਬਹੁਤ ਘਾਟ ਜਿਹੜੀ ਹੈਗੀ ਆਪਾਂ ਨੂੰ ਨਜ਼ਰ ਆਉਣ ਲੱਗ ਪੈਂਦੀ ਹੈ ਸੋ ਇਹ ਗੱਲਾਂ ਨੂੰ ਧਿਆਨ ਚ ਰੱਖਦੇ ਹੋਏ ਜਿਹੜੇ ਕਿਸਾਨ ਵੀਰਾਂ ਨੇ ਅਜੇ ਸਪਰੇ ਨਹੀਂ ਕੀਤੀ ਇਹੀ ਸਪਰੇ ਕਰ ਲੋ ਵੱਧੂ ਜ਼ਿਆਦਾ ਖਰਚ ਕਰਨ ਦੀ ਕਿਸੇ ਕਿਸਮ ਦੀ ਕੋਈ ਜ਼ਰੂਰਤ ਨਹੀਂ ਹੈ ਮੈਗਨੀਜ਼ ਤੇ ਜ਼ਿੰਕ ਮੁੱਖ ਤੌਰ ਤੇ ਇਹੀ ਤੱਤ ਨੇ ਕਿਉਂਕਿ ਜੇ ਪਾਣੀ ਲੱਗ ਗਿਆ ਤੁਸੀਂ ਕੋਰ ਤੇ ਨਹੀਂ ਸਪਰੇ ਕੀਤੀ ਤਾਂ ਫੇਰ ਤੁਹਾਨੂੰ ਘੱਟੋ ਘੱਟ ਤਿੰਨ ਸਪਰੇਆਂ ਆਪਾਂ ਨੂੰ ਕਰਨੀਆਂ ਪੈਣੀਆਂ ਹੋਰ ਜੇ ਸਮਾਨ ਪਾ ਲੋਗੇ ਖਰਚਾ ਆਪਣਾ ਵੱਧ ਜਾਊਗਾ ਪਰ ਉਹਦੇ ਨਾਲ ਜਿਹੜੇ ਤੱਤਾਂ ਦੀ ਘਾਟ ਆ ਜਿਹੜੀ ਮੈਗਨੀਜ਼ ਜ਼ਿੰਕ ਦੀ ਉਹ ਪੂਰੀ ਨਹੀਂ ਹੋਣੀ ਤੇ ਅਲਟੀਮੇਟਲੀ ਐਂਡ ਤੇ ਜਾ ਕੇ ਤੁਹਾਡੇ ਝਾੜ ਤੇ ਉਦਿਆ ਜਿਹੜਾ ਅਸਰ ਆ ਉਹ ਦਿਖਾਈ ਦੇਊਗਾ ਇਦੂ ਇਲਾਵਾ ਜਿਹੜੇ ਖੇਤਾਂ ਦੇ ਵਿੱਚ ਕਿਤੇ ਤੁਹਾਨੂੰ ਕੋਈ ਕਿਸੇ ਕਿਸਮ ਦੀ ਸੁੰਡੀ ਦਾ ਹਮਲਾ ਨਜ਼ਰ ਆ ਰਿਹਾ ਹੈ ਖਾਸ ਤੌਰ ਤੇ ਤਣੇ ਵਾਲੀ ਗਲਾਬੀ ਸੁੰਡੀ ਉਹਦੇ ਵਿੱਚ ਤੁਸੀਂ ਜਿਹੜਾ ਹੈਗਾ ਪਾਣੀ ਤੋਂ ਪਹਿਲਾਂ ਜਿਵੇਂ ਪਹਿਲਾਂ ਵੀ ਦੱਸਿਆ ਸੀਗਾ ਕਿ ਰეკਮੈਂਡਡ ਕੀਟਨਾਸ਼ਕ ਨੇ ਜਿਹਦੇ ਵਿੱਚ ਕਲੋਰੋਪਾਈਰੀਫੋਸਾ ਜਾਰੀ ਜਾਂ ਟੋ ਪਾ ਸਕਦੇ ਜਾਂ ਤੁਸੀਂ ਕੋਰਾ ਜਨ ਵਰਗੇ ਰਾ ਦੀ ਕੋਇਨਲ ਫੋਸ ਦੀ ਉਹ ਸਪਰੇ ਕਰ ਸਕਦੇ ਆ ਦਵਾਈ ਪਾਉਣ ਦਾ ਤਰੀਕਾ ਸਪਰੇ ਕਰਨ ਦਾ ਤਰੀਕਾ ਆਪਣਾ ਸਹੀ ਹੋਊਗਾ ਤਾਂ ਲਾਜ਼ਮੀ ਆਪਾਂ ਨੂੰ ਨਤੀਜੇ ਮਿਲਣਗੇ ਕਈ ਵਾਰ ਆਪਾਂ ਉਹਦੇ ਵਿੱਚ ਲੇਟ ਹੋ ਜਾਂਦੇ ਆਪਾਂ ਕਈ ਵਾਰ ਚੈੱਕ ਨਹੀਂ ਕਰਦੇ 2-2 4-4 ਦਿਨ ਉਹਦੇ ਨਾਲ ਵੀ ਕਈ ਵਾਰ ਸਮੱਸਿਆ ਆ ਜਾਂਦੀ ਵੈਸੇ ਹੋਣ ਜਿਵੇਂ ਟੈਂਪਰੇਚਰ ਜਿਵੇਂ ਜਿਵੇਂ ਡਾਊਨ ਜਾ ਰਿਹਾ ਹੈ ਉਹਦੇ ਨਾਲ ਇਹ ਜਿਹੜੀ ਸਮੱਸਿਆ ਕਿਸੇ ਕਿਸਮ ਦੀ ਵੀ ਹੋਊਗੀ ਉਹ ਖਤਮ ਵੀ ਹੋ ਜਾਊਗੀ ਤੇ ਨਾਲ ਹੀ ਜਿਹੜੀ ਹੈਗੀ ਕਣਕ ਉਹ ਬਹੁਤ ਵਧੀਆ ਜਿਹੜੀ ਫੋਟ ਆ ਉਹ ਕਰਨੀ ਸ਼ੁਰੂ ਕਰਦੇ ਕਿਉਂਕਿ ਠੰਡ ਆ ਜਿਹੜੀ ਫੋਟ ਸਮੇਂ ਠੰਡ ਦੀ ਬਹੁਤ ਜ਼ਰੂਰਤ ਹੁੰਦੀ ਖਾਸ ਕਰਕੇ ਕੋਹਰਾ ਵਗੈਰਾ ਜੇ ਫੋਟ ਸਮੇਂ ਪਵੇ ਤਾਂ ਫਾਇਦੇਮੰਦ ਆ ਜੇ ਅੱਗੇ ਜਾ ਕੇ ਜਦੋਂ ਫਸਲ ਗੋਭ ਚ ਆ ਗਈ ਜੇ ਉਦੋਂ ਕੋਹਰਾ ਪਾਊਗਾ ਤਾਂ ਉਹ ਆਪਣਾ ਨੁਕਸਾਨ ਦੇ ਐ ਤੇ ਉਦੋਂ ਜਿਵੇਂ ਜਿਵੇਂ ਲੇਟ ਹੁੰਦੀ ਆ ਸਿੱਟਿਆਂ ਤੇ ਜਾਂ ਮਤਲਬ ਜਦੋਂ ਨਸਾਰਾ ਗੋਭ ਚ ਜਾਂ ਉਦੋਂ ਬਾਅਦ ਜਿੰਨੀ ਵੀ ਰਿਪਰੋਡਕਟਿਵ ਫੇਜ਼ ਆ ਜੇ ਉਦੋਂ ਕੋਹਰਾ ਪਾਊਗਾ ਤਾਂ ਉਹਦੋਂ ਨੁਕਸਾਨ ਹੀ ਆ ਉਹਦੋਂ ਮੀਂਹ ਪਊਗਾ ਉਹਦਾ ਵੀ ਗੜੇਮਾਰੀ ਦਾ ਖਾਸ ਤੌਰ ਤੇ ਨੁਕਸਾਨ ਹੋ ਸਕਦਾ ਸੋ ਉਮੀਦ ਹੈ ਤੁਹਾਨੂੰ ਜਾਣਕਾਰੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੌਸਮ ਹੋ ਸਖਾਵਾ ਰਹੇ ਖਾਦਾਂ ਦੀਆਂ ਜਿਹੜੀਆਂ ਖਾਸ ਤੌਰ ਤੇ ਤਕਤਾਲੀਆਂ ਸੁਪਰੀਆਂ ਇੱਕ ਦੋ ਤੁਸੀਂ ਕਿਸਾਨ ਵੀਰੋ ਜਰੂਰ ਕਰ ਲਓ ਫਾਇਦੇਮੰਦ ਰਹੋਗੇ ਬਹੁਤ ਬਹੁਤ ਧੰਵਾਦ ਸ਼ੁਕਰੀਆ ਮਿਹਰਬਾਨੀ ਬਹੁਤ ਬਹੁਤ ਧੰਵਾਦ